ਜਦੋਂ ਹੀ ਆਪਾਂ ਘਰ ਤੋਂ ਬਾਹਰ ਖਾਣਾ ਖਾਣ ਜਾਂਦੇ ਹਾਂ ਜਾਂ ਫਿਰ ਖਾਣਾ ਘਰ ਵਿੱਚ ਮੰਗਵਾਉਂਦੇ ਹਾਂ, ਤਾਂ ਆਪਣੀ ਫੇਵਰੇਟ ਚੀਜ਼ ਹੁੰਦੀ ਹੈ ਮਸਾਲਾ ਪਨੀਰ ਟਿੱਕਾ, ਜਿਹੜਾ ਕਿ ਬਹੁਤ ਜ਼ਿਆਦਾ ਟੇਸਟੀ ਬਣਦਾ। ਅੱਜ ਆਪਾਂ ਘਰ ਦੇ ਵਿੱਚ ਬੜੇ ਆਸਾਨ ਤਰੀਕੇ ਨਾਲ ਬਣਾਵਾਂਗੇ। ਇਹਦੇ ਲਈ ਲਿਆ ਜੀ ਆਪਾਂ ਇੱਕ ਵੱਡਾ ਪਿਆਜ਼ ਤੇ ਉਹਨੂੰ ਤੁਸੀਂ ਕਲੀਆਂ ਵਿੱਚ ਵੱਖ ਕਰ ਲੈਣਾ, ਤੇ ਜਿਹੜਾ ਪਿਆਜ਼ ਇਹਦੇ ਅੰਦਰ ਥੋੜਾ ਜਿਹਾ ਰਹਿ ਜਾਂਦਾ, ਮਤਲਬ ਉਹਦੀਆਂ ਕਲੀਆਂ ਨਹੀਂ ਬਣਦੀਆਂ, ਤੇ ਉਹ ਤੁਸੀਂ ਸਾਈਡ ਤੇ ਰੱਖ ਦਿਓ, ਆਪਾਂ ਉਹਨੂੰ ਬਾਅਦ ਵਿੱਚ ਛੋਟਾ ਛੋਟਾ ਕੱਟ ਲਾਂਗੇ। ਫਿਰ ਇੱਕ ਲਈ ਆਪਾਂ ਸ਼ਿਮਲਾ ਮਿਰਚ ਤੇ ਇਹਨੂੰ ਦੋਨਾਂ ਸਾਈਡਾਂ ਤੋਂ ਕੱਟ ਲਿਓ ਤੇ ਵਿੱਚੋਂ ਵੀ ਬਿਲਕੁਲ ਸਾਫ਼ ਕਰ ਲਿਓ, ਮਤਲਬ ਇਹਦੇ ਬੀਜ ਵਗੈਰਾ ਸਾਰੇ ਕੱਢ ਲਿਓ ਤੇ ਇਹਨੂੰ ਵੀ ਮੋਟੇ-ਮੋਟੇ ਪੀਸਾਂ ਵਿੱਚ ਕੱਟ ਲਿਓ। ਕੋਈ ਵੀ ਸਬਜ਼ੀ ਦਾ ਪੀਸ ਤੁਸੀਂ ਛੋਟਾ ਨਹੀਂ ਕੱਟਣਾ। ਉਸ ਤੋਂ ਬਾਅਦ ਜੀ ਆਪਾਂ ਤਿੰਨ ਲਏ ਟਮਾਟਰ, ਜਿਹਦੇ ਵਿੱਚੋਂ ਦੋ ਟਮਾਟਰਾਂ ਨੂੰ ਮੋਟੇ ਪੀਸਾਂ ਵਿੱਚ ਕੱਟਣਾ, ਪਰ ਉਹਦੇ ਬੀਜ ਵਗੈਰਾ ਬਾਹਰ ਕੱਢ ਦਿਓ ਤੇ ਉਹਦੇ ਬੀਜਾਂ ਨੂੰ ਤੇ ਇੱਕ ਟਮਾਟਰ ਨੂੰ ਆਪਾਂ ਪਿਉਰੀ ਤਿਆਰ ਕਰ ਲਾਂਗੇ। ਉਸ ਤੋਂ ਬਾਅਦ ਜੀ ਆਪਾਂ ਲਿਆ ਦਹੀਂ, ਅੱਧੀ ਕੌਲੀ ਆਪਾਂ ਦਹੀਂ ਦੀ ਲਈ ਹੈ ਤੇ ਇਹਨੂੰ ਆਪਾਂ ਛੰਨੀ ਵਿੱਚ ਪਾ ਕੇ ਪਹਿਲਾਂ ਹੀ ਰੱਖਤਾ ਸੀ ਤਾਂ ਕਿ ਪਾਣੀ ਵਗੈਰਾ ਜਿਹੜਾ ਸਾਰਾ ਬਾਹਰ ਹੋ ਜੇ। ਦਹੀਂ ਨੂੰ ਇੱਕ ਖੁੱਲੇ ਜਿਹੇ ਬਾਉਲ ਵਿੱਚ ਪਾ ਲਾਂਗੇ। ਫਿਰ ਵਿੱਚ ਪਾਵਾਂਗੇ ਇਹਦੇ ਬੇਸਨ, 1.5 ਚਮਚਾ ਆਪਾਂ ਬੇਸਨ ਦਾ ਲਿਆ। ਫਿਰ ਪਾਈਏ ਮਿਰਚ ਮਸਾਲਾ, ਥੋੜੀ ਜਿਹੀ ਪਾਵਾਂਗੇ ਹਲਦੀ, ਧਨੀਆ ਪਾਊਡਰ, ਭੁੱਜਿਆ ਹੋਇਆ ਜੀਰਾ, ਇਹ ਸਾਰੀਆਂ ਚੀਜ਼ਾਂ ਪਾਇਓ ਤੇ ਲਾਸਟ ਤੇ ਥੋੜਾ ਜਿਹਾ ਪਾਇਓ ਚਾਟ ਮਸਾਲਾ। ਇਹਦੇ ਨਾਲ ਟੇਸਟ ਹੈ ਜਿਹੜਾ ਬੜਾ ਹੀ ਵਧੀਆ ਆਉਂਦਾ, ਪਰ ਨਮਕ ਇਹਦੇ ਵਿੱਚ ਤੁਸੀਂ ਬਿਲਕੁਲ ਨਾ ਪਾਇਓ। ਤੇ ਲਾਸਟ ਤੇ ਆਪਾਂ ਪਾਵਾਂਗੇ ਥੋੜੀ ਜਿਹੀ ਮੇਥੀ। ਚੰਗੀ ਤਰ੍ਹਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਾਂਗੇ। ਫਿਰ ਆਪਾਂ ਇੱਕ ਸਾਈਡ ਤੇ ਰੱਖਿਆ ਹੋਇਆ ਤੇਲ ਥੋੜਾ ਜਿਹਾ ਸਰੋਂ ਦਾ, ਉਹਨੂੰ ਚੰਗੀ ਤਰ੍ਹਾਂ ਆਪਾਂ ਗਰਮ ਕਰ ਲਾਂਗੇ। ਜਿਹੜਾ ਵੀ ਤੁਸੀਂ ਕਿਚਨ ਦੇ ਵਿੱਚ ਯੂਜ਼ ਕਰਦੇ ਹੋ ਉਹੀ ਤੇਲ ਤੁਸੀਂ ਲੈ ਸਕਦੇ ਹੋ। ਤੇਲ ਨੂੰ ਆਪਾਂ ਕਰ ਲਿਆ ਗਰਮ ਤੇ ਇਸ ਸਾਰੇ ਮਸਾਲੇ ਦੇ ਉੱਪਰ ਪਾ ਦਾਂਗੇ ਤੇ ਇੱਥੇ ਬਹੁਤ ਹੀ ਸੋਹਣੀ ਜਿਹੜੀ ਮਸਾਲਿਆਂ ਦੀ ਖੁਸ਼ਬੂ ਹੈ ਉਹ ਆਉਣ ਲੱਗ ਜੂਗੀ। ਤੇ ਫਿਰ ਆਪਾਂ ਜੀ ਆਪਣਾ ਕੱਟਿਆ ਹੋਇਆ ਸਮਾਨ, ਪਿਆਜ਼, ਸ਼ਿਮਲਾ ਮਿਰਚ ਤੇ ਟਮਾਟਰ, ਉਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹੌਲੀ ਹੌਲੀ ਹਿਲਾਉਂਦੇ ਜਾਇਓ। ਉਸ ਤੋਂ ਬਾਅਦ ਜੀ ਆਪਾਂ ਪਨੀਰ ਨੂੰ ਵੱਡੇ ਵੱਡੇ ਟੁਕੜਿਆਂ ਦੇ ਵਿੱਚ ਕੱਟ ਲੈਣਾ ਹੈਗਾ। ਪਨੀਰ ਹੈ ਜਿਹੜਾ ਤੁਹਾਡਾ ਉਹ ਜ਼ਿਆਦਾ ਸੌਫਟ ਨਾ ਹੋਵੇ, ਮਤਲਬ ਉਹਨੂੰ ਤੁਹਾਨੂੰ ਐਟ ਏ ਟਾਈਮ ਤੇ ਉਬਾਲਣ ਵਗੈਰਾ ਦੀ ਕੋਈ ਜ਼ਰੂਰਤ ਨਹੀਂ, ਸਿੰਪਲ ਧੋ ਕੇ ਤੁਸੀਂ ਉਹਨੂੰ ਕੱਟ ਲੈਣਾ ਤੇ ਪੀਸ ਥੋੜੇ ਜਿਹੇ ਜ਼ਿਆਦਾ ਵੱਡੇ ਰੱਖਣੇ ਆ। ਤੇ ਹਲਕੇ ਜਿਹੇ ਹੱਥਾਂ ਨਾਲ ਇਹਨੂੰ ਆਪਾਂ ਮਿਕਸ ਕਰ ਲਿਆ, ਕਿਉਂਕਿ ਜਿਹੜਾ ਮੇਰਾ ਪਨੀਰ ਸੀ ਉਹ ਥੋੜਾ ਜਿਹਾ ਮੈਨੂੰ ਸੌਫਟ ਲੱਗ ਰਿਹਾ ਸੀ। ਸਾਰੀਆਂ ਚੀਜ਼ਾਂ ਨੂੰ ਹੌਲੀ-ਹੌਲੀ ਮਿਕਸ ਕਰਕੇ ਅੱਧੇ ਨਿੰਬੂ ਦਾ ਰਸ ਇਹਦੇ ਉੱਪਰ ਪਾ ਦਾਂਗੇ। ਫਿਰ ਆਪਾਂ 10 ਤੋਂ 15 ਮਿੰਟ ਲਈ ਇਹਨੂੰ ਫਰਿੱਜ ਵਿੱਚ ਰੱਖਣਾ। ਮੇਰੇ ਕੋਲ ਟਾਈਮ ਘੱਟ ਸੀ, ਇਸ ਲਈ ਆਪਾਂ ਇੰਨਾ ਕੀ ਸਮਾਂ ਰੱਖਿਆ, ਤੁਸੀਂ ਘੰਟਾ ਵੀ ਰੱਖ ਸਕਦੇ ਹੋ, ਕਿਉਂਕਿ ਚੰਗੀ ਤਰ੍ਹਾਂ ਜਿਹੜਾ ਬੇਸਨ ਹੈ ਹਰੇਕ ਚੀਜ਼ ਦੇ ਉੱਪਰ ਚੜ੍ਹ ਜੇ। ਹਲਕਾ ਠੰਡਾ ਹੋਊਗਾ ਤਾਂ ਉਹ ਜ਼ਿਆਦਾ ਵਧੀਆ ਰਹੂਗਾ। ਉਸ ਤੋਂ ਬਾਅਦ ਜੀ ਆਪਾਂ ਇਹਦੇ ਲਈ ਟਮਾਟਰਾਂ ਦੀ ਬਣਾ ਲਈ ਪਿਉਰੀ ਤੇ 3-4 ਪਿਆਜ਼ ਲਏ ਆ, ਬਿਲਕੁਲ ਛੋਟਾ ਛੋਟਾ ਉਹਨਾਂ ਨੂੰ ਆਪਾਂ ਕੱਟ ਲਿਆ ਤੇ 2-3 ਲਈਆਂ ਆਪਾਂ ਹਰੀਆਂ ਮਿਰਚਾਂ। ਮਿਰਚ ਨਮਕ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਲੈਣਾ। ਬਹੁਤ ਹੀ ਮਜ਼ੇਦਾਰ ਜਿਹੜੀ ਸਬਜ਼ੀ ਹੈ ਝਟਪਟ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ। ਜਦੋਂ ਵੀ ਮਹਿਮਾਨ ਆਉਣਗੇ ਤਾਂ ਤੁਸੀਂ ਇਹ ਸਪੈਸ਼ਲ ਜਿਹੀ ਸਬਜ਼ੀ ਬਣਾ ਕੇ ਉਹਨਾਂ ਨੂੰ ਖਵਾ ਸਕਦੇ ਹੋ ਤੇ ਸੱਚ ਜਾਣਿਓ ਤੁਹਾਡੀ ਬੜੀ ਤਾਰੀਫ ਹੋਊਗੀ। ਫਿਰ ਆਪਾਂ ਉਸੇ ਪੈਨ ਵਿੱਚ ਜਿਹ 'ਚ ਪਹਿਲਾਂ ਥੋੜਾ ਜਿਹਾ ਤੇਲ ਗਰਮ ਕੀਤਾ ਸੀ, ਉਹੀ ਤੇਲ ਪਿਆ ਜਿਹੜਾ ਕਿ ਪੈਨ ਦੇ ਨਾਲ ਲੱਗਿਆ, ਆਪਾਂ ਜ਼ਿਆਦਾ ਨਹੀਂ ਪਾਵਾਂਗੇ।
ਪੈਨ ਨੂੰ ਕਰ ਲਿਆ ਆਪਾਂ ਗਰਮ ਤੇ ਉਸ ਤੋਂ ਬਾਅਦ ਸਾਰਾ ਇਹਦੇ ਵਿੱਚ ਪਨੀਰ ਮਸਾਲਾ ਜਿਹੜਾ ਆਪਾਂ ਤਿਆਰ ਕੀਤਾ ਸੀ, ਉਹ ਇਹਦੇ ਵਿੱਚ ਮਿਕਸ ਕਰ ਦਾਂਗੇ। ਹੌਲੀ ਹੌਲੀ ਹਿਲਾਉਂਦੇ ਜਾਵਾਂਗੇ, ਪਰ ਮੈਨੂੰ ਇੱਥੇ ਪੈਨ ਹੈ ਜਿਹੜਾ ਬਹੁਤ ਜ਼ਿਆਦਾ ਛੋਟਾ ਲੱਗਿਆ। ਮੇਰੇ ਕੋਲ ਨੌਨ ਸਟਿਕ ਪੈਨ ਜਿਹੜਾ ਐਸੇ ਸਾਈਜ਼ ਦਾ ਸੀ, ਇਸੇ ਲਈ ਇਹ ਯੂਜ਼ ਕੀਤਾ, ਪਰ ਬਾਅਦ ਵਿੱਚ ਮੈਂ ਇਹਨੂੰ ਚੇਂਜ ਕਰਤਾ ਕਿਉਂਕਿ ਚੰਗੀ ਤਰ੍ਹਾਂ ਇਹ ਬਣ ਨਹੀਂ ਰਿਹਾ ਸੀ। ਤੇ ਉਸ ਤੋਂ ਬਾਅਦ ਜੀ ਗੈਸ ਦੀ ਫਲੇਮ ਤੁਸੀਂ ਮੀਡੀਅਮ ਰੱਖਣੀ ਹੈ, ਨਾ ਜ਼ਿਆਦਾ ਸਲੋ ਕਰਨੀ ਹੈ, ਨਾ ਜ਼ਿਆਦਾ ਫੁੱਲ ਕਰਨੀ ਹੈ। 4 ਤੋਂ 5 ਮਿੰਟ ਵਿੱਚ ਇਹ ਪੱਕ ਕੇ ਤਿਆਰ ਹੋ ਜਾਊਗਾ। ਉਸ ਤੋਂ ਬਾਅਦ ਇਹਨੂੰ ਉਤਾਰ ਕੇ ਸਾਈਡ ਤੇ ਰੱਖ ਲਿਓ। ਫਿਰ ਇੱਕ ਕੜਾਈ ਵਿੱਚ ਲਵਾਂਗੇ ਤੇਲ ਤੇ ਵਿੱਚ ਭੁੰਨਾਂਗੇ ਜੀਰਾ, ਚਮਚਾ ਭਰ ਕੇ ਪਾਵਾਂਗੇ ਅਦਰਕ ਲਸਣ ਦਾ ਪੇਸਟ, ਚੰਗੀ ਤਰ੍ਹਾਂ ਇਹਨੂੰ ਪਕਾ ਲਾਂਗੇ। ਤੇ ਜਿਹੜੀ ਸਬਜ਼ੀ ਹੈ, ਇਹਦੇ ਵਿੱਚ ਤੇਲ ਥੋੜਾ ਜਿਹਾ ਜ਼ਿਆਦਾ ਪੈਂਦਾ, ਕਿਉਂਕਿ ਜਦੋਂ ਹੀ ਸਪੈਸ਼ਲ ਜਿਹੀਆਂ ਚੀਜ਼ਾਂ ਤਿਆਰ ਕਰਦੇ ਆ ਤਾਂ ਉਹਨਾਂ ਵਿੱਚ ਤੇਲ ਪੈਂਦਾ ਹੀ ਪੈਂਦਾ, ਕਿਉਂਕਿ ਕਈ ਕਹਿ ਦਿੰਦੇ ਜ਼ਿਆਦਾ ਆਇਲੀ ਹੈ, ਤੁਸੀਂ ਆਪਣੇ ਹਿਸਾਬ ਨਾਲ ਫਿਰ ਦੇਖ ਲਿਓ। ਉਸ ਤੋਂ ਬਾਅਦ ਜੀ ਆਪਾਂ ਇਹਦੇ ਵਿੱਚ ਪਾਏ ਬਰੀਕ ਕੱਟੇ ਹੋਏ ਪਿਆਜ਼ ਤਾਂ ਇਹਨੂੰ ਆਪਾਂ ਪਕਾ ਲਾਂਗੇ। ਫਿਰ ਇਹਦੇ ਵਿੱਚ 2 ਇਲਾਇਚੀਆਂ ਪਾਈਏ, ਛੋਟਾ ਜਿਹਾ ਟੁਕੜਾ ਦਾਲਚੀਨੀ ਦਾ। ਫਿਰ ਆਪਾਂ ਇਹਦੇ ਵਿੱਚ ਟਮਾਟਰਾਂ ਦੀ ਪਿਉਰੀ ਮਿਕਸ ਕਰਤੀ। ਪਿਆਜ਼ ਨੂੰ ਇੱਥੇ ਆਪਾਂ ਜ਼ਿਆਦਾ ਨਹੀਂ ਪਕਾਉਣਾ। ਤੇ ਉਸ ਤੋਂ ਬਾਅਦ ਜੀ ਇਹਦੇ ਵਿੱਚ ਪਾਵਾਂਗੇ ਆਪਾਂ ਹਲਦੀ, ਮਿਰਚ, ਧਨੀਆ ਪਾਊਡਰ, ਸਾਰੀਆਂ ਚੀਜ਼ਾਂ ਪਾ ਕੇ ਮਿਕਸ ਕਰ ਦਿਓ। ਤੇ ਥੋੜੀ ਜਿਹੀ ਆਪਾਂ ਰੰਗ ਵਾਲੀ ਮਿਰਚ ਪਾਈ ਹੈ, ਕਿਉਂਕਿ ਇਹਦੇ ਬਿਨਾਂ ਸਬਜ਼ੀ ਦਾ ਕਲਰ ਹੈ ਜਿਹੜਾ ਵਧੀਆ ਨਹੀਂ ਆਉਣਾ ਤੇ ਆਪਾਂ ਬਿਲਕੁਲ ਹੋਟਲ ਰੈਸਟੋਰੈਂਟ ਵਰਗੀ ਬਣਾ ਰਹੇ ਹਾਂ। ਜਿਸੇ ਜੱਗ ਵਿੱਚ ਆਪਾਂ ਟਮਾਟਰਾਂ ਦੀ ਪਿਉਰੀ ਤਿਆਰ ਕੀਤੀ ਸੀ, ਉਸੇ ਵਿੱਚ ਹੀ ਥੋੜਾ ਜਿਹਾ ਪਾਣੀ ਪਾ ਕੇ ਮਿਕਸ ਕਰ ਦਿਓ ਤੇ ਮਸਾਲੇ ਨੂੰ ਚੰਗੀ ਤਰ੍ਹਾਂ ਪਕਾਇਓ। ਨਾਲੇ ਆਪਣੇ ਇੱਥੇ ਪਿਆਜ਼ ਪੱਕ ਜਾਣਗੇ, ਨਾਲੇ ਮਸਾਲਾ ਤਿਆਰ ਹੋ ਗਿਆ। ਮਸਾਲੇ ਨੇ ਤੇਲ ਛੱਡਤਾ ਤੇ ਫਿਰ ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾਣੀ ਹੋਰ ਮਿਕਸ ਕਰਾਂਗੇ। ਅੱਧਾ ਕੁ ਗਲਾਸ ਆਪਾਂ ਪਾਣੀ ਦਾ ਪਾਇਆ। ਫਿਰ ਤੁਸੀਂ ਜ਼ਰੂਰਤ ਅਨੁਸਾਰ ਪਾ ਦਿਓ ਨਮਕ ਸਬਜ਼ੀ ਦੇ ਹਿਸਾਬ ਨਾਲ, ਕਿਉਂਕਿ ਆਪਾਂ ਸਾਰੀ ਸਬਜ਼ੀ ਵਿੱਚ ਹਜੇ ਤੱਕ ਨਮਕ ਬਿਲਕੁਲ ਨਹੀਂ ਪਾਇਆ ਸੀ। ਤੇ ਆਪਣਾ ਇਧਰੋਂ ਪਨੀਰ ਟਿੱਕਾ ਸੀ ਜਿਹੜਾ, ਉਹ ਵੀ ਪੱਕ ਕੇ ਤਿਆਰ ਹੋ ਗਿਆ। ਫਿਰ ਆਪਾਂ ਇਸ ਗਰੇਵੀ ਦੇ ਵਿੱਚ ਇਹਨੂੰ ਕਰਤਾ ਜੀ ਮਿਕਸ। ਚੰਗੀ ਤਰ੍ਹਾਂ ਇਹਨੂੰ ਹੌਲੀ ਹੌਲੀ ਤੁਸੀਂ ਮਿਕਸ ਕਰਿਓ ਤੇ ਫਿਰ ਇਹਨੂੰ ਉੱਪਰੋਂ ਢੱਕ ਦਿਓ। 2 ਤੋਂ 3 ਮਿੰਟ ਲਈ ਇਹਨੂੰ ਗਰੇਵੀ ਵਿੱਚ ਇਸੇ ਤਰ੍ਹਾਂ ਹੀ ਪਕਾਇਓ। ਫਿਰ ਇਹਦੇ ਉੱਪਰ ਥੋੜੀ ਜਿਹੀ ਪਾ ਦਿਓ ਮੇਥੀ, ਚੰਗੀ ਤਰ੍ਹਾਂ ਹੱਥਾਂ ਨਾਲ ਮਸਲ ਕੇ ਪਾਇਓ। ਜੇ ਤੁਹਾਡੇ ਕੋਲ ਵਧੀਆ ਜਿਹਾ ਧਨੀਆ ਹੋਵੇ ਤਾਂ ਉਹਨੂੰ ਕੱਟ ਕੇ ਤੁਸੀਂ ਪਾ ਦਿਓ, ਪਰ ਮੇਰੇ ਕੋਲ ਐਟ ਏ ਟਾਈਮ ਨਹੀਂ ਸੀ। ਉਸ ਤੋਂ ਬਾਅਦ ਜੀ ਗੈਸ ਨੂੰ ਕਰਿਓ ਬੰਦ ਤੇ 10 ਮਿੰਟਾਂ ਲਈ ਰੈਸਟ ਤੇ ਰੱਖ ਦਿਓ। ਉਸ ਤੋਂ ਬਾਅਦ ਜਦੋਂ ਹੀ ਤੁਸੀਂ ਇਹਨੂੰ ਦੇਖੋਗੇ, ਗਰੇਵੀ ਇਹ ਦੇਖੋ ਜਿਹੜੀ ਉਹ ਸਾਰੀ ਵਿੱਚ ਸੋਖ ਗਈ ਤੇ ਬਿਲਕੁਲ ਇਹਦੇ ਵਿੱਚ ਪਾਣੀ ਨਹੀਂ, ਬਹੁਤ ਹੀ ਮਜ਼ੇਦਾਰ ਜਿਹਾ ਮਸਾਲਾ ਪਨੀਰ ਟਿੱਕਾ ਬਣ ਕੇ ਤਿਆਰ ਹੋ ਗਿਆ। ਹੁਣ ਜਦੋਂ ਵੀ ਘਰ ਦੇ ਵਿੱਚ ਕੋਈ ਸਪੈਸ਼ਲ ਜਾਂ ਦਿਨ ਹੋਵੇ ਜਾਂ ਤੁਹਾਡਾ ਖਾਣ ਨੂੰ ਦਿਲ ਕਰੇ ਜਾਂ ਫਿਰ ਮਹਿਮਾਨ ਆ ਜਾਣ, ਤਾਂ ਝਟਪਟ ਬਹੁਤ ਹੀ ਬਾਜ਼ਾਰ ਵਾਲੀ ਮਹਿੰਗੀ ਸਬਜ਼ੀ ਆਪਾਂ ਘਰ ਵਿੱਚ ਤਿਆਰ ਕਰ ਸਕਦੇ ਹਾਂ। ਤੇ ਕਿਹੋ ਜਿਹੀ ਇਹ ਸਬਜ਼ੀ ਤੁਹਾਨੂੰ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਵਧੀਆ ਲੱਗੀ ਤਾਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤੇ ਹੁਣ ਬੱਚਿਆਂ ਨਾਲ ਬਣਾ ਕੇ ਇਹਨੂੰ ਜ਼ਰੂਰ ਖਾਇਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਧੰਨਵਾਦ ਜੀ।